S G P C ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਂ ਦੀ ਇੱਕ ਆਡੀਓ ਅਚਾਨਕ ਸਰਕੂਲੇਟ ਕਰਨ ਲੱਗ ਗਈ ਹੈ। ਉਸ ਆਡੀਓ ਦੇ ਵਿੱਚ ਗਾਲਾਂ ਤੱਕ ਕੱਢੀਆਂ ਗਈਆਂ ਨੇ ਔਰ ਹੁਣ ਇਲਜ਼ਾਮ ਇਹ ਲੱਗਦੇ ਪਏ ਨੇ ਕਿ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ। ਪਰ ਆਖਰਕਾਰ ਇਸ ਮਾਮਲੇ ਦੇ ਵਿੱਚ ਸੱਚਾਈ ਕਿੰਨੀ ਹੈ? ਗੱਲ ਤਾਂ ਸਾਰੀ ਇੱਥੇ ਆ ਕੇ ਖੜ੍ਹਦੀ ਹੈ ਕਿ ਇਹ ਕੀ ਆਡੀਓ ਸੱਚੀ ਹੈ ਜਾਂ ਫਿਰ ਇਹ ਫੈਬਰੀਕੇਟਡ ਹੈ। ਹਾਲਾਂਕਿ ਅਸੀਂ ਜ਼ਰੂਰ ਉਸ ਪੱਤਰਕਾਰ ਨਾਲ ਵੀ ਗੱਲ ਕੀਤੀ ਜਿਸ ਪੱਤਰਕਾਰ ਨੇ ਫੋਨ ਕੀਤਾ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ। ਉਹ ਕਹਿੰਦੇ ਨੇ ਕਿ ਇਹ ਆਡੀਓ ਕਲਿੱਪ ਜਿਹੜੀ ਹੈ ਉਹ ਪਰਸੋਂ ਦੀ ਹੈ, ਪਰਸੋਂ ਉਹਨਾਂ ਨੇ ਫੋਨ ਕੀਤਾ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ। ਖੈਰ, ਆਉਂਦੇ ਸਮੇਂ ਵਿੱਚ ਇਸ ਬਾਰੇ ਹੋਰ ਵੀ ਖੁਲਾਸੇ ਹੋ ਸਕਦੇ। ਮੇਰੇ ਨਾਲ ਫਿਲਹਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਆਡੀਓ ਕਲਿੱਪ ਤੁਸੀਂ ਵੀ ਸੁਣੀ ਹੈ, ਇਹਦੇ ਵਿੱਚ ਸ਼ਰੇਆਮ ਗਾਲ ਕੱਢੀ ਗਈ ਹੈ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਆਡੀਓ ਕਲਿੱਪ ਅਸਲ ਹੈ ਕਿ ਫੈਬਰੀਕੇਟਡ ਹੈ। ਬੀਬੀ ਜਗੀਰ ਕੌਰ ਨੂੰ ਗਾਲ ਕੱਢ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਪਏ ਹੋ?
ਦੇਖੋ, ਜੇ ਤਾਂ ਉਹ ਪੱਤਰਕਾਰ ਸਾਹਿਬਾਨ ਦੀ, ਜਿਹੜੇ ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਨੇ, ਉਹਨਾਂ ਦੀ ਗੱਲ ਸਹੀ ਹੈ, ਜਿਹੜੀ ਆਡੀਓ ਉਹਨਾਂ ਨੇ ਵਾਇਰਲ ਵੀ ਕੀਤੀ ਹੈ, ਭੇਜੀ ਵੀ ਹੈ, ਸੋਸ਼ਲ ਮੀਡੀਆ 'ਤੇ ਚਲਾਈ ਵੀ ਹੈ, ਤੇ ਫਿਰ ਤਾਂ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਮੈਂ ਨਿੱਜੀ ਤੌਰ 'ਤੇ ਹਰਜਿੰਦਰ ਸਿੰਘ ਧਾਮੀ ਦਾ ਬਹੁਤ ਸਤਿਕਾਰ ਕਰਦਾ। ਇਸ ਕਰਕੇ ਨਹੀਂ ਸਤਿਕਾਰ ਕਰਦਾ ਕਿ ਉਹ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੈ, ਇਸ ਕਰਕੇ ਸਤਿਕਾਰ ਕਰਦਾ ਕਿ ਜਿਹੜੀ ਕੁਰਸੀ 'ਤੇ ਉਹ ਬੈਠੇ ਨੇ, ਜਿਹੜੀ ਕੁਰਸੀ ਔਰ ਜਿਹੜਾ ਉਹਨਾਂ ਦੇ ਮੋਢਿਆਂ ਦੇ ਉੱਤੇ ਭਾਰ ਹੈ, ਉਹ ਬਹੁਤ ਵੱਡਾ ਭਾਰ ਹੈ ਔਰ ਉਹਨਾਂ ਦੇ ਅੱਗੇ ਕਾਫੀ ਚੁਣੌਤੀਆਂ ਨੇ। ਚੁਣੌਤੀਆਂ ਤਾਂ ਇੰਨੀਆਂ ਨਾ ਜਿਹਦੇ ਉੱਤੇ ਮੈਂ ਲਗਾਤਾਰ ਜੇ ਮੈਂ ਬੋਲਦਾ ਵੀ ਰਵਾਂ ਤਾਂ ਦੋ ਦਿਨ, ਇੰਨੀਆਂ ਚੁਣੌਤੀਆਂ ਧਾਮੀ ਦੇ ਅੱਗੇ ਹੈਗੀਆਂ। ਮੈਂ ਸਤਿਕਾਰ ਇਸ ਕਰਕੇ ਕਰਦਾ ਕਿ ਉਹ ਸਿੱਖਾਂ ਦੀ ਮਿਰਨੀ ਪਾਰਲੀਮੈਂਟ ਦੇ ਚੀਫ ਨੇ, ਉਹਨਾਂ ਦੇ ਚੁਣੇ ਹੋਏ ਅਧਿਅਕਸ਼ ਨੇ, ਜਿਹਦੇ ਮੋਢਿਆਂ ਦੇ ਉੱਤੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ, ਸਿੱਖੀ ਦਾ ਪ੍ਰਸਾਰ, ਸੰਗਤ ਨੂੰ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ, ਗੁਰਦੁਆਰਿਆਂ ਦੀ ਸਾਰਿਆਂ ਦੀ ਦੇਖਭਾਲ ਦਾ ਬਹੁਤ ਵੱਡਾ ਜ਼ਿੰਮਾ ਔਰ ਇਹ ਛੋਟੀ ਜ਼ਿੰਮੇਵਾਰੀ ਨਹੀਂ ਹੈਗੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ। ਲੇਕਿਨ ਜਦੋਂ ਉਸ ਤੁਸੀਂ ਕੁਰਸੀ 'ਤੇ ਬੈਠਣਾ ਹੈ ਤੇ ਨਾਲ ਤੁਹਾਡੇ ਅੰਦਰ ਗੁਣ ਵੀ ਹੋਣੇ ਚਾਹੀਦੇ ਆ। ਔਰ ਧਾਮੀ ਇੱਕ ਪੜ੍ਹੇ ਲਿਖੇ ਨੇ, ਕੋਈ ਇਹ ਨਹੀਂ ਹੈਗਾ ਕਿਸੇ ਪਿੰਡ ਚੋਂ ਉੱਠ ਕੇ ਤੇ ਲਹਿਰ ਚੋਂ ਨਿਕਲ ਕੇ ਆ ਗਏ ਔਰ ਆ ਕੇ ਇਸ ਕੁਰਸੀ 'ਤੇ ਬੈਠ ਗਏ। ਇੱਕ ਨਾਮਵਰ ਵਕੀਲ ਨੇ, ਪੜ੍ਹੇ ਲਿਖੇ ਨੇ, ਲੋਕਾਂ 'ਚ ਸਤਿਕਾਰ ਹੈ ਉਹਨਾਂ ਦਾ। ਲੇਕਿਨ ਜਿਹੜੀ ਸ਼ਬਦਾਵਲੀ ਮੈਂ ਸੁਣੀ ਹੈ ਸੋਸ਼ਲ ਮੀਡੀਆ 'ਤੇ, ਤੇ ਮੇਰੇ ਆਪਣੇ ਜਿਹੜਾ ਅੰਦਰ ਬਹੁਤ ਵੱਡੀ ਇੱਕ ਡੂੰਘੀ ਸੱਟ ਲੱਗੀ ਹੈ। ਔਰ ਕਿਸੇ ਵੀ ਮਹਿਲਾ ਨੂੰ, ਖਾਸ ਕਰਕੇ ਜਿਹੜੀ ਸਿੱਖ ਕੌਮ ਦੇ ਵਿੱਚ ਅੰਮ੍ਰਿਤਧਾਰੀ ਮਹਿਲਾ ਹੈਗੀ, ਉਹਦੇ ਬਾਰੇ ਇੱਦਾਂ ਦੇ ਅਲਫਾਜ਼ ਇਸਤੇਮਾਲ ਕਰਨੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਗੁਰੂ ਮਹਾਰਾਜ ਵੱਲੋਂ ਦਿੱਤੀ ਗਈ ਕਿਸੇ ਬਖਸ਼ਿਸ਼ ਦੇ ਵਿੱਚ ਜਾਂ ਕਿ ਦਿੱਤੇ ਗਏ ਕਿਸੇ ਫਲਸਫੇ 'ਚ ਇੱਦਾਂ ਦਾ ਕੋਈ ਜ਼ਿਕਰ ਹੈਗਾ। ਸਗੋਂ ਉਹਨਾਂ ਨੇ ਤਾਂ ਹਮੇਸ਼ਾ ਜਿਹੜਾ ਵਾ ਗੁਰੂ ਮਹਾਰਾਜ ਨੇ ਤਾਂ ਇਹ ਕਿਹਾ ਕਿ ਮਹਿਲਾਵਾਂ ਦਾ ਸਤਿਕਾਰ ਕਰੋ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈ। ਅਤੇ ਫਿਰ ਮੈਨੂੰ ਇਹ ਦੱਸੋ, ਇਸ ਫਲਸਫੇ ਦੇ ਆਪਾਂ ਚੱਲਦੇ ਹੋਏ ਉਹਨਾਂ ਦੇ ਆਪਾਂ ਸਾਰੇ ਫਲਸਫਿਆਂ ਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰਦੇ ਹਾਂ, ਨਿੰਮਣ ਦੀ ਕੋਸ਼ਿਸ਼ ਕਰਦੇ ਹਾਂ, ਨਿਮਰਤਾ ਰੱਖਦੇ ਹਾਂ, ਕਿਰਤ ਕਰਦੇ ਹਾਂ, ਅਸੀਂ ਵੰਡ ਛਕਦੇ ਹਾਂ, ਦਸਵੰਧ ਕੱਢਦੇ ਹਾਂ, ਠੀਕ ਹੈ, ਲੰਗਰ ਲੰਗਰ ਪੰਗਤ ਹੈ, ਸਾਰਾ ਕੁਛ ਅਸੀਂ ਗੁਰੂ ਮਹਾਰਾਜ ਦੇ ਫਲਸਫਿਆਂ 'ਤੇ ਕਰਦੇ ਹਾਂ। ਫਿਰ ਇਹ ਵੀ ਫਲਸਫਿਆਂ 'ਤੇ ਰਹਿੰਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਚੜ੍ਹਦੀ ਕਲਾ 'ਚ ਰਹਿਣ ਦਾ ਫਲਸਫਾ ਦਿੱਤਾ ਹੋਇਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਰਿਵਾਰ ਵਾਰ ਦਿੱਤੇ। ਲੇਕਿਨ ਜਿਹੜੀ ਮੈਂ ਕੁਛ ਦੌਰ ਤੋਂ ਸਮਝਦਾ ਪਿਆ ਯਾਰ, ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੇਖੋ ਕਿੰਨੇ ਪ੍ਰਧਾਨ ਆਏ, ਕਿੰਨੇ ਕਿੰਨਿਆਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਨਾਮ ਕਮਾਇਆ, ਚਾਹੇ ਉਹ ਬਾਬਾ ਖੜਕ ਸਿੰਘ ਸੀਗੇ, ਚਾਹੇ ਸੁੰਦਰ ਸਿੰਘ ਮਜੀਠੀਆ ਸੀਗੇ, ਚਾਹੇ ਮਾਸਟਰ ਤਾਰਾ ਸਿੰਘ ਸੀਗੇ। ਮਾਸਟਰ ਤਾਰਾ ਸਿੰਘ ਸੱਤ ਵਾਰ ਪ੍ਰਧਾਨ ਰਹੇ ਆ ਅਤੇ ਤੁਸੀਂ ਅੱਜ ਵੀ ਲੋਕ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਸੱਤ ਵਾਰ, ਉਹਨਾਂ ਦੀ ਆਵਾਜ਼ ਦੇ ਨਾਲ ਉਹਨਾਂ ਦੀ ਆਵਾਜ਼ ਦੇ ਨਾਲ ਹਿੰਦੁਸਤਾਨ ਦਾ ਤਖਤ ਹਿਲਦਾ ਸੀ। ਮਾਸਟਰ ਤਾਰਾ ਸਿੰਘ ਪੰਜਾਬ ਤੋਂ ਬੋਲ ਰਹੇ ਨੇ। ਸਤਾਈ ਸਾਲ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਹੇ ਨੇ। ਕਿੰਨਾ ਸਿੱਖੀ ਲਈ ਉਹਨਾਂ ਨੇ ਕੰਮ ਕੀਤਾ, ਮਿਸ਼ਨਰੀ ਸਕੂਲ ਕਾਲਜਾਂ ਲਈ ਕਿੰਨਾ ਕੰਮ ਕੀਤਾ। ਲੇਕਿਨ ਪਿਛਲੇ ਕੁਛ ਸਮੇਂ ਤੋਂ ਤੁਸੀਂ ਇਹ ਦੇਖੋ, ਮੈਂ ਤਾਂ ਇਹ ਗੱਲ ਤੋਂ ਬੜਾ ਮਤਲਬ ਕਈ ਵਾਰੀ ਅਚੰਭਤ ਹੁੰਦਾ, ਕਈ ਵਾਰੀ ਅੰਦਰੋਂ ਵੀ ਮੇਰਾ ਮਨ ਦੁਖੀ ਹੁੰਦਾ ਕਿ ਸਿੱਖ ਫਲਸਫੇ ਦੇ ਵਿੱਚ ਇਹ ਕਿਤੇ ਨਹੀਂ ਹੈਗਾ ਸਿੱਖ ਆਪਸ 'ਚ ਇਸ ਟਾਈਮ ਜਿਹੜਾ ਸਾਨੂੰ ਦਰਪੇਸ਼ ਚੁਣੌਤੀਆਂ, ਜਿਹੜੀਆਂ ਮੌਜੂਦਾ ਦੌਰ ਦੇ ਵਿੱਚ ਸਿੱਖ ਕੌਮ ਲਈ ਸਭ ਤੋਂ ਵੱਡੀਆਂ ਚੁਣੌਤੀਆਂ, ਅਸੀਂ ਉਹਨਾਂ ਨੂੰ ਦਰਕਿਨਾਰ ਕਰਕੇ ਆਪਸ 'ਚ ਉਲਝੇ ਹੋਏ ਹਾਂ, ਆਪਸ ਹੀ ਲੜੀ ਜਾਂਦੇ ਪਏ ਹਾਂ। ਔਰ ਲੜਾਈਆਂ ਵੀ ਜਿਹੜੀਆਂ ਹੈਗੀਆਂ ਉਹ ਕਿੱਦਾਂ ਦੀਆਂ ਚੱਲ ਰਹੀਆਂ ਤੁਸੀਂ ਦੇਖ ਰਹੇ ਹੋ, ਉਹਦੇ ਨਾਲ ਸਿੱਖੀ ਦਾ ਮੋਰਾਲ ਵੀ ਡਾਊਨ ਹੋ ਰਿਹਾ ਅਤੇ ਘਾਣ ਵੀ ਹੋ ਰਿਹਾ। ਤੁਸੀਂ ਅੱਜ ਦੇਖੋ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮਿਸ਼ਨਰੀਆਂ ਜਿਹੜੀਆਂ ਦੂਜੇ ਧਰਮਾਂ ਦੀਆਂ ਉਹ ਕਿੰਨੀਆਂ ਤੇਜ਼ ਹੋ ਗਈਆਂ। ਥਾਂ ਥਾਂ ਜਾ ਕੇ ਦੇਖੋ ਤੁਸੀਂ, ਬਾਰਡਰ ਬੈਲਟ ਦੇ ਵਿੱਚ ਜਾ ਕੇ ਦੇਖੋ ਇਹਨਾਂ ਨੂੰ ਕਿੰਨਾ, ਆਪਾਂ ਇੱਕ ਸਿੱਖ ਸਟੇਟ 'ਚ ਰਹਿੰਦੇ ਹਾਂ ਅਤੇ ਇੱਥੇ ਸਾਡੇ ਕੋਲੋਂ ਕੰਟਰੋਲ ਨਹੀਂ ਹੋ ਰਿਹਾ ਉਹ, ਠੀਕ ਹੈ ਨਾ, ਸਾਡੇ ਕੋਲੋਂ ਇੱਥੇ ਕੰਟਰੋਲ ਨਹੀਂ ਹੋ ਰਿਹਾ। ਇੱਥੇ ਆ ਕੇ ਉਹ ਮਿਸ਼ਨਰੀਆਂ ਨੇ ਆਪਣੇ ਕਾਲਜ ਸਕੂਲ ਦੇ ਬਹਾਨੇ ਕਨਵਰਜ਼ਨ ਕਿੰਨੀ ਸ਼ੁਰੂ ਕਰ ਦਿੱਤੀ ਆ, ਇਹ ਕਿਹਨੇ ਰੋਕਣੀ ਆ? ਦੇਖੋ ਪਤਾ ਕੀ ਹੈ, ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹਮੇਸ਼ਾ ਹੀ ਰਿਹਾ ਕਿ ਕਦੋਂ ਦੇਖੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਮਹਿਲਾਵਾਂ ਨੂੰ ਬਰਾਬਰ ਦਾ ਹੱਕ ਦੇਣਾ। ਇਹ ਕਦੋਂ ਉਹਨਾਂ ਨੇ ਕਿਹਾ ਸੀ? ਜਦੋਂ ਉਹਨਾਂ ਨੇ ਆਪਣੇ ਉਦਾਸੀਆਂ ਸ਼ੁਰੂ ਕੀਤੀਆਂ ਸੀ, ਉਪਦੇਸ਼ ਸੀ। ਉਸ ਤੋਂ ਬਾਅਦ ਉਹਨਾਂ ਨੇ ਲੋਭ, ਮੋਹ, ਕ੍ਰੋਧ, ਹੰਕਾਰ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਬਹੁਤ ਲੰਬਾ ਉਹਨਾਂ ਨੇ ਆਪਣੇ ਸੰਗਤ ਦੇ ਵਿੱਚ ਉਪਦੇਸ਼ ਦਿੱਤੇ ਆ। ਉਹ ਬਾਣੀ 'ਚ ਦਰਜ ਹੈ ਸਾਡੇ ਸਾਰੇ, ਨਿਮਰਤਾ ਸਾਡਾ ਬਾਣੀ 'ਚ ਦਰਜ ਹੈ। ਲੇਕਿਨ ਜੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ ਕੇ ਆਪਾਂ ਇਹ ਚੀਜ਼ ਨੂੰ ਸਮਝ ਰਹੇ ਹਾਂ, ਸੁਣ ਰਹੇ ਹਾਂ। ਹੁਣ ਜਿਵੇਂ ਮੈਂ ਤੁਸੀਂ ਮੈਨੂੰ ਸਾਹਮਣੇ ਮੇਰੇ ਨਾਲ ਗੱਲ ਵੀ ਕੀਤੀ ਗੁਰਿੰਦਰ ਨਾਲ, ਪੱਤਰਕਾਰ ਨਾਲ, ਉਹ ਕਹਿੰਦੇ ਮੇਰੀ ਹਾਂ ਗੱਲ ਹੋਈ ਧਾਮੀ ਸਾਹਿਬ ਨਾਲ। ਫਿਰ ਇਹ ਤਾਂ ਬਹੁਤ ਬਹੁਤ ਵੱਡੀ ਗੱਲ ਹੈ ਕਿ ਇੱਕ ਸਿੱਖਾਂ ਦੇ ਜਿਹੜੀ ਸਿਰਮੌਰ ਸੰਸਥਾ ਜਿਹਦੇ ਉੱਤੇ ਗੁਰਚਰਨ ਸਿੰਘ ਟੌਹੜਾ ਵਰਗੇ ਕਾਬਜ ਰਹੇ ਨੇ, ਮਾਸਟਰ ਤਾਰਾ ਸਿੰਘ ਵਰਗਿਆਂ ਨੇ ਚਲਾਇਆ, ਜਿਨ੍ਹਾਂ ਨੇ ਸਤਾਈ ਸਾਲ ਗੁਰਚਰਨ ਸਿੰਘ ਟੌਹੜਾ ਨੇ ਆਪਣੀ ਜ਼ਿੰਦਗੀ ਦੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਪਰ ਵਧਾਉਣ ਲਈ ਆਪਣੀ ਜ਼ਿੰਦਗੀ ਦਿੱਤੀ ਹੈ। ਉਹਨਾਂ ਦਾ ਘਰ ਦੇਖੋ ਗੁਰਚਰਨ ਸਿੰਘ ਟੌਹੜਾ ਜੀ ਦਾ, ਜਦੋਂ ਉਹ ਅਕਾਲ ਚਲਾਣਾ ਕਰ ਗਏ ਤੇ ਉਹੀ ਉਹਨਾਂ ਕੋਲ ਉਨੀ ਕੁ ਜ਼ਮੀਨ ਸੀ ਤੇ ਛੋਟਾ ਜਿਹਾ ਘਰ ਸੀਗਾ। ਤੁਸੀਂ ਸਮਝ ਸਕਦੇ ਹੋ ਉਹਨਾਂ ਨੇ ਸਿੱਖੀ ਨੂੰ ਆਪਣਾ ਜੀਵਨ ਸਮਰਪਿਤ ਕੀਤਾ। ਮਾਸਟਰ ਤਾਰਾ ਸਿੰਘ ਨੇ ਆਪਣਾ ਜ਼ਿੰਦਗੀ ਨੂੰ ਆਪਣਾ ਜੀਵਨ ਸਮਰਪਿਤ ਕੀਤਾ, ਸਿੱਖੀ ਨੂੰ ਕੀਤਾ, ਸਿੱਖਾਂ ਲਈ ਖੜ੍ਹੇ ਹੋਏ, ਸਿੱਖ ਕੌਮ ਲਈ ਉਹਨਾਂ ਨੇ ਐਜੀਟੇਸ਼ਨਾਂ ਕੀਤੀਆਂ। ਅਤੇ ਆਪਾਂ ਅੱਜ ਉਸ ਜਿਹੜੀ ਉਹਨਾਂ ਦੀ ਦਿੱਤੀ ਹੋਈ ਸਾਨੂੰ ਦੇਣ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਅਸੀਂ ਤਿਆਰ ਸੰਘਰਸ਼ ਨਾਲ, ਅੰਗਰੇਜ਼ਾਂ ਨਾਲ ਸੰਘਰਸ਼ ਨਾਲ ਸ਼ਹਾਦਤਾਂ ਦੇ ਕੇ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਿਆਰ ਕੀਤੀ, ਅਗਰ ਉਹਦਾ ਪ੍ਰਧਾਨ ਇਸ ਤਰ੍ਹਾਂ ਗੱਲ ਕਰਦਾ ਤੇ ਯਾਰ ਇਸ ਤੋਂ ਵੱਡੀ ਮੈਨੂੰ ਲੱਗਦਾ ਕਿ ਮਾੜੀ ਗੱਲ ਨਹੀਂ ਹੈ। ਮੈਂ ਉਹਨਾਂ ਦਾ ਉੱਦਾਂ ਦਿਲੋਂ ਸਤਿਕਾਰ ਕਰਦਾ, ਬਟ ਅੱਜ ਜਿਹੜਾ ਉਹਨਾਂ ਦੇ ਅਲਫਾਜ਼ ਮੈਂ ਸੁਣੇ ਨੇ ਜਾਂ ਮੈਂ ਉਹਨੂੰ ਅਥੈਂਟੀਕੇਟ ਸੁਣਿਆ ਪੱਤਰਕਾਰ ਸਾਹਿਬਾਨ ਤੋਂ, ਤੇ ਮੇਰਾ ਆਪਣਾ ਜਿਹੜਾ ਅੰਦਰੋਂ ਮਨ ਬਹੁਤ ਟੁੱਟਿਆ।
ਡਾਕਟਰ ਸਾਹਿਬ, ਇਹੀ ਤਾਂ ਸਵਾਲ ਹੈ ਕਿ ਅੱਜ ਤੱਕ ਕਦੀ ਐਂ ਸੁਣਿਆ ਹੀ ਨਹੀਂ ਸੀਗਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਦੀ ਇੰਨੇ ਗੁੱਸੇ 'ਚ ਕੋਈ ਗੱਲ ਹੀ ਨਹੀਂ ਸੀ ਕੀਤੀ। ਹਾਲਾਂਕਿ ਜਿਹੜੇ ਪੱਤਰਕਾਰ ਸਾਹਿਬਾਨ ਉਹ ਵੀ ਕਹਿੰਦੇ ਆ ਕਿ ਉਹ ਹੋ ਸਕਦਾ ਕਿਸੇ ਮੂਡ 'ਚ ਬੈਠੇ ਹੋਣ, ਪਰ ਉਹ ਪ੍ਰਧਾਨ ਨੇ, sgpc ਦੇ ਪ੍ਰਧਾਨ ਨੇ ਉਹ।
ਦੇਖੋ ਪਤਾ ਕੀ ਹੈ, ਜਦੋਂ ਬੰਦਾ ਇੱਕ ਚੇਅਰ 'ਤੇ ਬੈਠ ਜਾਂਦਾ, ਸੰਵਿਧਾਨਿਕ ਚੇਅਰ ਹੋਵੇ ਜਾਂ ਉਹ ਦੇਖੋ, ਕਿਉਂਕਿ ਇਹ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਇਹਦੀ ਚੋਣ ਕਰਵਾ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਕਰਵਾਏ ਜਾਂਦੇ, ਇਹਨੂੰ ਅਸੀਂ ਕੌਂਸਟੀਟਿਊਸ਼ਨਲ ਤਰੀਕੇ ਨਾਲ ਇਹਦੇ ਇਲੈਕਸ਼ਨ ਹੁੰਦੇ, ਸੰਵਿਧਾਨ ਦੇ ਤਰੀਕੇ ਨਾਲ ਹੁੰਦੇ ਆ। ਜਦੋਂ ਅਸੀਂ ਕੁਰਸੀ 'ਤੇ ਬੈਠ ਜਾਂਦੇ, ਉਸ ਕੁਰਸੀ ਦੇ ਨਾਲ ਸਾਡੀ ਮਰਿਆਦਾ 'ਚ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਖਾਸ ਕਰਕੇ ਇਹ ਕੋਈ ਸਰਕਾਰੀ ਕੁਰਸੀ ਤਾਂ ਹੈ ਨਹੀਂ ਗੀ ਬਈ ਸਰਕਾਰ ਨੇ ਦਿੱਤੀ ਹੋਈ ਹੈ ਅਤੇ ਬਾਹਰ ਕੋਈ ਅਫਸਰ ਲੱਗ ਗਏ, ਝੰਡੀ ਲੱਗ ਗਈ ਕਾਰ 'ਤੇ ਅਤੇ ਆਪਣੇ 'ਚ ਗਰੂਰ ਆ ਗਿਆ। ਆਉਣਾ ਵੀ ਨਹੀਂ ਚਾਹੀਦਾ, ਨਿਮਰਤਾ ਦੇ ਵਿੱਚ ਰਹਿਣ ਨਾਲ। ਵੈਸੇ ਵੀ ਧਾਮੀ ਸਾਹਿਬ ਨਾਲ ਮੈਂ ਜਿੰਨੀ ਵਾਰ ਮੈਂ ਗੱਲ ਕਰਦਾ, ਉਹਨਾਂ ਦੇ ਬੋਲਬਾਣੀ 'ਚ ਹਮੇਸ਼ਾ ਮੈਨੂੰ ਮਿਠਾਸ ਨਜ਼ਰ ਆਉਂਦੀ ਹੈ। ਤਰੀਕੇ ਨਾਲ, ਸਲੀਕੇ ਨਾਲ, ਤੱਥਾਂ ਦੇ ਆਧਾਰ 'ਤੇ ਜਵਾਬ ਦਿੰਦੇ ਨੇ, ਕਦੇ ਵੀ ਖਿੱਝ ਕੇ ਜਵਾਬ ਨਹੀਂ ਦਿੰਦੇ। ਪਰ ਆਹ ਜਿਹੜੀ ਗੱਲ ਬੀਬੀ ਜਗੀਰ ਕੌਰ ਬਾਰੇ ਉਹਨਾਂ ਨੇ ਕਹੀ ਹੈ, ਬਹੁਤ ਮੰਦਭਾਗੀ ਹੈ। ਦੇਖੋ ਦੂਜੀ ਗੱਲ ਪਤਾ ਕੀ ਹੈ, ਗੁਰੂ ਮਹਾਰਾਜ ਨੇ ਇਹ ਵੀ ਕਿਹਾ ਹੋਇਆ ਬਈ ਕਿਸੇ ਦਾ ਹੱਕ ਨਹੀਂ ਖੋਹਣਾ, ਕ੍ਰੋਧ ਨਹੀਂ ਲਿਆਉਣਾ, ਹੰਕਾਰ ਨਹੀਂ ਲਿਆਉਣਾ ਅੰਦਰ। ਇਹੀ ਤਾਂ ਸਾਨੂੰ ਫਲਸਫੇ ਆ। ਇਹ ਫਲਸਫੇ ਹਰਜਿੰਦਰ ਸਿੰਘ ਧਾਮੀ ਜੀ ਨੇ ਅੱਗੋਂ ਸੰਗਤ 'ਚ ਭੇਜਣੇ ਆ। ਇਹ ਉਹਨਾਂ ਨੇ ਅੱਗੋਂ, ਕਿਉਂਕਿ ਉਹਨਾਂ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਆ ਉਹਨਾਂ ਦੇ ਗੁਰੂ ਮਹਾਰਾਜ ਦੇ ਫਲਸਫਿਆਂ ਨੂੰ ਜ਼ਮੀਨੀ ਪੱਧਰ 'ਤੇ ਲਿਜਾਣ ਦੀ, ਲੋਕਾਂ ਦੇ ਵਿੱਚ ਜਾ। ਇਸੇ ਕਰਕੇ ਮੈਂ ਨਾ ਕਈ ਵਾਰ ਸੋਚਦਾ ਬਈ ਜਿਹੜੀਆਂ ਸਾਡੀਆਂ ਸਿੱਖ ਔਰਗੇਨਾਈਜੇਸ਼ਨਾਂ, ਸਿੱਖ ਕੌਂਸਟੀਟਿਊਸ਼ਨ ਸੰਸਥਾਵਾਂ ਹੈਗੀਆਂ, ਜਿਹੜੀਆਂ ਸਿੱਖ ਜਿਹੜੀਆਂ ਆਪਣੀਆਂ ਹੈਗੀਆਂ, ਇਸ ਪ੍ਰਸਾਰ ਅਤੇ ਪ੍ਰਚਾਰ ਦੀ ਬਜਾਏ ਆਪਸ 'ਚ ਉਲਝੀਆਂ ਪਈਆਂ। ਇਹਨਾਂ ਦਾ ਜਿਹੜਾ ਮੋਟਿਵ ਹੈ, ਜਿਹੜਾ ਮੰਤਵ ਹੈ, ਉਹ ਮੰਤਵ ਹੋਣਾ ਚਾਹੀਦਾ ਕਿ ਸਾਡਾ ਸਿੱਖੀ ਨੂੰ ਚੜ੍ਹਦੀ ਕਲਾ 'ਚ ਰੱਖਣਾ। ਹੁਣ ਦੇਖੋ ਤੁਸੀਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਣ ਜਾ ਰਹੀ ਹੈ, ਅਲੱਗ ਕਰ ਦਿੱਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਅੰਗ ਅਲੱਗ ਕਰਤਾ ਗਿਆ। ਕਿੰਨਾ ਕੁ ਸੰਘਰਸ਼ ਕਰ ਲਿਆ? ਬੰਦੀ ਸਿੰਘਾਂ ਦੀ ਉੱਥੇ ਲੜਾਈ ਚੱਲਦੀ ਪਈ ਹੈ, ਕਿੰਨਾ ਕੁ ਅਸੀਂ ਸੰਘਰਸ਼ ਕਰ ਲਿਆ? ਮੈਂ ਤੁਹਾਨੂੰ ਪਿਛਲੀ 'ਚ ਇੱਕ ਵਾਰੀ ਵੀ ਦੱਸ ਕੇ ਹਟਿਆ ਕਿ ਰਾਜੋਆਣਾ ਜੇਲ੍ਹ 'ਚ ਬੰਦ ਨੇ, ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਤੀਹ ਸਾਲਾਂ 'ਚ ਚਾਰ ਘੰਟੇ ਦੀ ਪਰੋਲ ਮਿਲੀ ਹੈ ਅਤੇ ਸੌਦਾ ਸਾਧ ਨੂੰ ਹਰ ਮਹੀਨੇ ਪਰੋਲ ਮਿਲਦੀ ਹੈ, ਉਹ ਵੀ ਵੀਹ ਵੀਹ ਦਿਨ ਦੀ। ਸਤੰਬਰ 'ਚ ਵੀ ਆਏ, ਅਗਸਤ 'ਚ ਵੀ ਆਏ। ਮੇਰੀ ਗੱਲ ਨਹੀਂ ਸਮਝਦੇ। ਅਤੇ ਇਸ ਦਾ ਮਤਲਬ ਅਸੀਂ ਸੰਘਰਸ਼ ਕਰੀਏ, ਸੰਘਰਸ਼ ਸਾਡਾ ਉਲੀਕਿਆ ਜਾਣਾ ਚਾਹੀਦਾ, ਸਾਡਾ ਧਿਆਨ ਉੱਧਰ ਹੋਣਾ ਚਾਹੀਦਾ। ਲੇਕਿਨ ਆਪਣਾ ਧਿਆਨ ਤੇ ਸਿਰਫ ਜਿੱਧਰ ਚੱਲਦਾ ਪਿਆ ਵਾ, ਜਿਵੇਂ ਵਰਤੀਰਾ ਹੈ, ਤਾਂ ਅੱਜ ਬਹੁਤ ਸੁਣ ਕੇ ਮੇਰੇ ਆਪਣੇ ਰੌਂਗਟੇ ਖੜ੍ਹੇ ਹੋਏ ਨੇ। ਆਪਣਾ ਧਿਆਨ ਇੱਧਰ ਚੱਲਦਾ ਕਿ ਮੈਂ ਆਪਣੀ ਕੁਰਸੀ ਕਿਵੇਂ ਬਚਾਉਣੀ ਹੈ, ਮੈਂ ਅਗਲੀ ਚੋਣ ਕਿੱਦਾਂ ਜਿੱਤਣੀ ਹੈ, ਮੈਂ ਰਾਜ ਦੇਖੋ, ਪਹਿਲੀ ਗੱਲ ਤਾਂ ਮੇਰੀ ਆਪਣੀ ਇੱਕ ਰਾਏ ਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਹੋ ਸਕਦਾ ਮੇਰੇ ਦਰਸ਼ਕ ਜਿਹੜੇ ਚੀਜ਼ ਨੂੰ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ, ਇਹ ਰਾਜਨੀਤੀ ਤੋਂ ਮੁਕਤ ਹੋਣੀ ਚਾਹੀਦੀ ਹੈ। ਇਹਦਾ ਰਾਜਨੀਤੀ ਤੋਂ ਦੂਰ ਦਰਾਜ ਤੱਕ ਇਹਦਾ ਨਾਤਾ ਨਹੀਂ ਹੋਣਾ ਚਾਹੀਦਾ। ਨਰੋਲ ਪੰਥਕ ਲੋਕ ਜਿਹੜੇ ਪੰਥ ਨੂੰ ਸਮਰਪਿਤ ਹੋਣ, ਉਹ ਅੱਗੇ ਆਉਣੇ ਚਾਹੀਦੇ। ਔਰ ਇਹ ਬਿਨਾਂ ਇਹ ਬਿਨਾਂ ਮੈਂ ਕਹਿੰਦਾ ਰਾਜਨੀਤਿਕ ਪਾਰਟੀ ਤੋਂ, ਰਾਜਨੀਤਿਕ ਸਿੰਬਲ ਤੋਂ ਲੜੇ ਜਾਣੇ ਚਾਹੀਦੇ, ਤਾਂ ਕਿ ਕੱਲ੍ਹ ਨੂੰ ਇੱਥੇ ਕੋਈ ਏਕਾਧਿਕਾਰ ਕਰ ਹੀ ਨਾ ਸਕੇ। ਇਹ ਹੁਣ ਹੁੰਦਾ ਕੀ ਆ, ਮੈਂ ਕਈ ਵਾਰ ਦੇਖਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੋਢਿਆਂ ਦੇ ਉੱਤੇ ਗੁਰਦੁਆਰਾ ਸਾਹਿਬ ਦੀ ਸੰਭਾਲ ਅਤੇ ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਕਰਨ ਦਾ ਅਧਿਕਾਰ ਹੈ, ਅਤੇ ਉਹੀ ਪ੍ਰਧਾਨ ਜਦੋਂ ਗਲੀ ਗਲੀ 'ਚ ਬਾ ਆਪਣੇ ਜਾ ਕੇ ਤੱਕੜੀ ਲਈ ਵੋਟ ਮੰਗਦਾ, ਜਿਨ੍ਹਾਂ ਨੇ ਅਕਾਲ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲੈ ਕੇ ਬਾਕੀ ਜ ਜਥੇਦਾਰਾਂ ਦੇ ਗੁਰਦੁਆਰਿਆਂ ਦੇ ਮੈਨੇਜਰ ਦੀ ਅਪੁਆਇੰਟਮੈਂਟ ਕੀਤੀ ਹੁੰਦੀ ਹੈ, ਉਹ ਜਦੋਂ ਗਲੀ ਗਲੀ ਜਾ ਕੇ ਸਟੇਜਾਂ 'ਤੇ ਵੋਟਾਂ ਮੰਗਦੇ ਨੇ, ਉਹਦੇ ਨਾਲ ਕਿੰਨਾ ਕਿਰਦਾਰ ਦਾ ਉੱਤੇ ਅਸਰ ਪੈਂਦਾ, ਲੋਕਾਂ ਦੇ ਵਿੱਚ ਕਿੰਨਾ ਅਸਰ ਪੈਂਦਾ। ਔਰ ਉਹ ਸਿਰਮੌਰ ਸੰਸਥਾ ਦਾ ਮੁਖੀ ਜਿਹੜਾ, ਉਹ ਮੈਂ ਕਹਿੰਦਾ ਰਾਜਨੀਤੀ ਤੋਂ ਮੁਕਤ ਹੋਣਾ ਚਾਹੀਦਾ। ਇਹ ਵੀ ਜਿਹੜੇ ਅਲਫਾਜ਼ ਨਿਕਲੇ ਨੇ, ਕਿਉਂਕਿ ਬੀਬੀ ਜਗੀਰ ਕੌਰ ਇਹਨਾਂ ਦੇ ਖਿਲਾਫ ਚੋਣ ਲੜੀ ਹੈ, ਇੱਕ ਵਾਰ ਨਹੀਂ ਦੋ ਵਾਰ ਲੜੇ ਨੇ, ਔਰ ਕੁਛ ਵੋਟਾਂ ਲੈ ਕੇ ਵੀ ਗਏ ਨੇ, ਪਹਿਲੀ ਵਾਰ ਜ਼ਿਆਦਾ ਗਈਆਂ, ਦੂਜੀ ਵਾਰ ਘੱਟ ਗਈਆਂ, ਟੱਕਰ ਵੀ ਦਿੱਤੀ ਆ। ਉਹ ਹੁੰਦਾ ਕਿ ਇੱਕ ਮੇਰੇ ਰਾਜਨੀਤਿਕ ਪ੍ਰਤੀਦਵੰਦੀ ਹੈ, ਮੇਰੀ ਰਾਜਨੀਤਿਕ ਵਿਰੋਧੀ ਹੈ, ਮੇਰੀ ਅਗਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੇ ਹੱਥੋਂ ਜਾ ਸਕਦੀ ਹੈ। ਬੀਬੀ ਪਹਿਲਾਂ ਪ੍ਰਧਾਨ ਵੀ ਰਹੀ ਹੈ ਜਗੀਰ ਕੌਰ, ਲੇਕਿਨ ਫਿਰ ਵੀ ਗੁਰੂ ਮਹਾਰਾਜ ਦੇ ਸਾਨੂੰ ਦੱਸਿਆ ਹੀ ਨਹੀਂ ਕਦੀ ਆਪਾਂ ਕਿਸੇ ਦੇ ਕਿਸੇ। ਇਹ ਤਾਂ ਫਿਰ ਇੱਕ ਬੀਬੀ ਜਗੀਰ ਕੌਰ ਇੱਕ ਅੰਮ੍ਰਿਤਧਾਰੀ ਮਹਿਲਾ ਹੈ, ਇੱਕ ਪੰਥ ਦੀ ਸਿਰਮੌਰ ਸੰਸਥਾ ਦੀ ਉਹ ਵੀ ਮੁਖੀ ਰਹਿ ਚੁੱਕੀ ਹੈ, ਉਹਦੇ ਪ੍ਰਤੀ ਸਤਿਕਾਰ ਹੋਣਾ ਚਾਹੀਦਾ। ਫਿਰ ਵੀ ਆਪਾਂ ਕਿਸੇ ਸਿੱਖ ਦੇ ਪ੍ਰਤੀ ਕੀ, ਕਿਸੇ ਮਨੁੱਖ ਦੇ ਪ੍ਰਤੀ ਵੀ ਸਾਨੂੰ ਮੂੰਹ ਦੇ ਵਿੱਚ ਅਲਫਾਜ਼ ਇੱਦਾਂ ਦੇ ਨਹੀਂ ਆਉਣੇ ਚਾਹੀਦੇ ਜਿੱਦਾਂ ਦੇ ਆਏ ਨੇ। ਅਤੇ ਮੈਂ ਵੈਸੇ ਹੋਣਾ ਵੀ ਚਾਹੀਦਾ ਕਿ ਸਾਰੀਆਂ, ਮੈਨੂੰ ਤਾਂ ਉਮੀਦ ਹੈ ਕਿ ਪੰਥ ਜਿੱਦਾਂ ਆਪਸ ਦੇ ਵਿੱਚ ਲੀਡਰ ਆਪਸ 'ਚ ਲੜਦੇ ਪਏ ਨੇ, ਆਪਸ 'ਚ ਉਲਝੇ ਪਏ ਨੇ, ਇਹ ਉਲਝਣਾਂ ਚੋਂ ਨਿਕਲ ਕੇ ਸਿੱਖ ਕੌਮ ਦੀ ਭਲਾਈ ਲਈ ਜਿਹੜੀਆਂ ਚੁਣੌਤੀਆਂ ਨੇ, ਚੁਣੌਤੀਆਂ ਅੰਦਰੋਂ ਵੀ ਹੈ ਤੇ ਚੁਣੌਤੀਆਂ ਬਾਹਰੋਂ ਵੀ ਹੈ। ਅੰਦਰਲੀਆਂ ਚੁਣੌਤੀਆਂ ਤਾਂ ਇਹ ਹੈ ਜਿਹੜੀਆਂ ਮੈਂ ਤੁਹਾਨੂੰ ਦੱਸ ਦਿੱਤੀਆਂ ਕਿ ਆਪਸ 'ਚ ਸਿੱਖ ਕੌਮ ਉਲਝੀ ਪਈ ਆ, ਦਾਗੀ ਬਾਗੀ ਉਲਝੇ ਪਏ ਨੇ, ਤਖਤਾਂ ਦੇ ਜਥੇਦਾਰ ਜਿਹੜੇ ਆ ਤੁਹਾਡੇ ਸਾਹਮਣੇ ਉਹ ਸਾਰਿਆਂ ਦੀ ਉਦੋਂ ਉਹਨਾਂ ਨੇ ਖੜ੍ਹੇ ਕਰਕੇ ਕਲਾਸ ਲਗਾਈ ਆ, ਧਾਮੀ ਹੋਰੀ ਬੀਬੀ ਜਗੀਰ ਕੌਰ ਨਾਲ ਉਲਝੇ ਹੋਏ ਨੇ। ਅਤੇ ਇਹ ਸਾਰਾ ਜਿਹੜੀ ਉਲਝਣ ਸਿੱਖ ਕੌਮ 'ਚ ਹੋਈ ਪਈ ਹੈ, ਕੋਈ ਜਾ ਕੇ ਉੱਥੇ ਬਾਬਾ ਬਗੇਸ਼ਵਰ ਵਾਲਿਆਂ ਨੂੰ ਮਿਲ ਕੇ ਆ ਰਿਹਾ, ਉਹ ਕਹਿ ਰਿਹਾ ਜੀ ਇਹ ਸਹੀ ਹੈਗੇ ਨੇ। ਮੈਂ ਕਹਿੰਦਾ ਪਿਆ ਯਾਰ ਇਹ ਚੀਜ਼ਾਂ ਤੋਂ ਨਿਕਲ ਕੇ ਸਾਡਾ ਜਿਹੜਾ ਸਾਡੇ ਜਿਹੜੇ ਮੁੱਦੇ ਨੇ, ਸਾਡੇ ਜਿਹੜੇ ਪੰਥਕ ਮੁੱਦੇ ਨੇ, ਜਿਹੜੇ ਉਲ ਜਿਨ੍ਹਾਂ ਵੱਲ ਕੋਈ ਧਿਆਨ ਨਹੀਂ ਕਰ ਰਿਹਾ, ਜਾਂ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਜਾਂ ਪੰਜਾਬ ਦੇ ਹੋਰ ਮੁੱਦੇ ਆ, ਉਹਨਾਂ ਵੱਲ ਧਿਆਨ ਦਿਓ। ਮਿਸ਼ਨਰੀਆਂ ਹੋਰ ਹੈਵੀ ਹੋਈ ਜਾ ਰਹੀਆਂ, ਹੋਰ ਜਿਹੜੀਆਂ ਤਾਕਤਾਂ ਹੈਗੀਆਂ ਵਾ ਸਿੱਖੀ ਨੂੰ ਕਮਜ਼ੋਰ ਕਰਨ ਵਾਲੀਆਂ, ਉਹ ਹਾਵੀ ਹੋਈ ਜਾ ਰਹੀਆਂ, ਆਪਣਾ ਪੰਜਾਬ ਦਾ ਬੱਚਾ ਬਾਹਰ ਜਾਈ ਜਾਂਦਾ ਪਿਆ ਵਾ, ਅਤੇ ਇਹਦੇ ਨਾਲ ਜਿਹੜਾ ਪੰਜਾਬ ਦਾ ਨੁਕਸਾਨ ਤਾਂ ਹੋ ਹੀ ਰਿਹਾ ਸੂਬੇ ਦਾ, ਦੇ ਨਾਲ ਨਾਲ ਜਿਹੜੇ ਆਪਣੇ ਗੁਰੂ ਮਹਾਰਾਜ ਦੇ ਫਲਸਫੇ ਆ ਉਹਨਾਂ ਨੂੰ ਵੀ ਢਾਹਾ ਲੱਗਣ ਜਾ ਰਿਹਾ।
ਠੀਕ ਹੈ, ਬਿਲਕੁਲ। ਇਹ ਉਹ ਸਿਚੁਏਸ਼ਨ ਜਿਹੜੀ ਫਿਲਹਾਲ ਪੈਦਾ ਹੋਈ ਜਦੋਂ ਇਹ ਆਡੀਓ ਕਲਿੱਪ ਸਾਹਮਣੇ ਆਈ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।